ਦੁਨਿਆਵੀ ਤੌਰ ਤੇ ਜਿਹੜਾ ਬੱਚਾ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਹੈ, ਧੀ ਮਾਂ ਪਿਓ ਦੇ ਕਹਿਣੇ ਵਿੱਚ ਹੈ, ਬੱਚੇ ਨੂੰ ਮਾਂ ਪਿਓ ਨੂੰ ਦੱਸਣਾ ਨਹੀਂ ਪੈਂਦਾ ਕਿ ਹੁਣ ਠੰਡ ਆ ਗਈ ਮੈਨੂੰ ਸ਼ੂਜ਼ ਚਾਹੀਦੇ ਹੈ, ਹੁਣ ਠੰਡ ਆ ਗਈ ਮੈਨੂੰ ਕੋਟੀ ਚਾਹੀਦੀ ਆ, ਦੱਸਣਾ ਨਹੀਂ ਪੈਂਦਾ। ਜਿਹੜਾ ਬੱਚਾ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਹੈ ਨਾ, ਮਾਂ ਪਿਓ ਨੂੰ ਫਿਕਰ ਹੁੰਦੀ ਹੈ ਹੁਣ ਠੰਡ ਆ ਗਈ ਮੇਰੇ ਪੁੱਤ ਨੂੰ ਕੋਟੀ ਚਾਹੀਦੀ ਹੈ, ਮੇਰੇ ਪੁੱਤ ਨੂੰ ਬੂਟ ਚਾਹੀਦੇ ਆ, ਮੇਰੇ ਪੁੱਤ ਨੂੰ ਗਲਵਜ਼ ਚਾਹੀਦੇ ਆ, ਮੇਰੇ ਪੁੱਤ ਨੂੰ ਜਰਾਬਾਂ ਚਾਹੀਦੀਆਂ। ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਪਿਓ ਨੂੰ ਫਿਕਰ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਮਨੁੱਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਹੈ, ਅੰਮ੍ਰਿਤ ਵੇਲੇ ਸੰਧਿਆ ਟਾਈਮ ਗੁਰੂ ਘਰ ਆਉਂਦਾ ਹੈ, ਸੇਵਾ ਕਰਦਾ, ਸਿਮਰਨ ਕਰਦਾ, ਬਾਣੀ ਪੜ੍ਹਦਾ ਹੈ, ਕਹਿਣਾ ਨਹੀਂ ਪੈਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਮਹਾਰਾਜ ਮੈਨੂੰ ਆਹ ਦਿਓ, ਮੈਨੂੰ ਆਹ ਦਿਓ। ਉਹ ਤਾਂ ਬਿਨ ਬੋਲਿਆ ਸਭ ਕਿਛ ਜਾਣਦਾ, ਕਿਸੇ ਆਗੇ ਕੀਚੈ ਅਰਦਾਸ। ਉਹ ਤੇ ਬਿਨਾਂ ਬੋਲੇ ਹੀ ਜਾਣਦਾ। ਜਿਵੇਂ ਦੁਨਿਆਵੀ ਤੌਰ ਤੇ ਪਿਤਾ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਨਾ, ਪਿਓ ਨੂੰ ਪਤਾ ਹੁੰਦਾ ਹੈ, ਇਸੇ ਤਰ੍ਹਾਂ ਸਾਡੇ ਮਾਲਕ ਨੂੰ ਵੀ ਪਤਾ ਹੈ, ਬਿਨਾਂ ਬੋਲਿਆਂ ਸਭ ਕੁਝ ਜਾਣਦਾ ਹੈ। ਮੈਂ ਮਾਫੀ ਮੰਗ ਕੇ ਬੇਨਤੀ ਕਰਦੇ ਹਾਂ, ਇੱਥੇ ਅਸੀਂ ਆਏ ਹਾਂ, ਹੱਥ ਜੋੜ ਕੇ ਅਸੀਂ ਅਰਦਾਸ ਸਾਰਿਆਂ ਨੇ ਕੀਤੀ ਹੈ। ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਅਰਦਾਸ ਕੀਤੀ ਹੈ ਤੇ ਸਾਨੂੰ ਇਹ ਨਹੀਂ ਪਤਾ ਤੁਸੀਂ ਕੀ ਅਰਦਾਸ ਕੀਤੀ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦੀ ਜਾਣਦੇ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦੀ ਜਾਣਦਾ ਹੈ। ਤੇ ਮਹਾਰਾਜ ਤਾਂ ਇਹ ਵੀ ਜਾਣਦੇ ਹੈ, ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ ਇਹ ਵੀ ਜਾਣਦਾ ਹੈ ਕਿਹੜਾ ਕਿਹੜੀ ਭਾਵਨਾ ਨਾਲ ਆਇਆ। ਆਖੋ ਸਤਨਾਮ। ਬਸ ਨੌ ਵਜੇ ਆਪਾਂ ਸਮਾਪਤੀ ਕਰ ਦੇਣੀ ਹੈ। ਜਦੋਂ ਇੱਥੇ ਇਸ ਅਸਥਾਨ ਤੇ ਗੁਰੂ ਰਵਿਦਾਸ ਮਹਾਰਾਜ ਦੇ ਅਸਥਾਨ ਤੇ ਗੁਰੂ ਘਰ ਮੇਰੇ ਉਸਤਾਦ ਜੀ ਬਾਬਾ ਭੁਪਿੰਦਰ ਸਿੰਘ dhakki ਸਾਹਿਬ ਖਾਸੀ ਕਲਾ ਵਾਲੇ ਜਦੋਂ ਦੀਵਾਨ ਸਜਾਉਂਦੇ ਸੀ ਨਾ, ਮੈਂ ਢੋਲਕ ਵਜਾਈ ਉਹਨਾਂ ਨਾਲ ਬਹੁਤ ਟਾਈਮ। ਸਾਰੇ ਪ੍ਰਬੰਧਕ ਮੈਨੂੰ ਬੱਚਿਆਂ ਵਾਂਗੂ ਪ੍ਰੇਮ ਕਰਦੇ ਆ। ਨਾਮ ਨਹੀਂ ਕਿਸੇ ਦਾ ਜਾਣਦਾ, ਪਰ ਸਤਿਗੁਰ ਸਾਰਿਆਂ ਦਾ ਨਾਮ ਜਾਣਦੇ ਨੇ। ਜਦੋਂ ਬਾਬਾ ਜੀ ਕੀਰਤਨ ਕਰਦੇ ਹੁੰਦੇ ਸੀ ਨਾ, ਪੰਜ ਪੰਜ ਦੀਵਾਨ, ਛੇ ਛੇ ਦੀਵਾਨ ਲੱਗਦੇ ਹੁੰਦੇ ਇੱਥੇ ਅਸਥਾਨ ਤੇ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ। ਬਾਬਾ ਜੀ ਦੀਆਂ ਕਿਹੜੀਆਂ ਕਿਹੜੀਆਂ ਧਾਰਨਾ, ਕਿੰਨੇ ਦੀਵਾਨ, ਕੀ ਕੁਝ ਸੁਣਾਉਂਦੇ ਸੀ, ਇਸ ਦਿਮਾਗ ਵਿੱਚ ਵਿੱਚ ਬੈਠਾ ਹੋਇਆ। ਕਿਉਂਕਿ ਬਹੁਤ ਛੋਟੇ ਹੁੰਦੇ ਤੋਂ ਅਸੀਂ ਮਹਾਂਪੁਰਖਾਂ ਦੇ ਨਾਲ ਜੁੜੇ ਹੋਏ ਹਾਂ ਔਰ ਮਹਾਂਪੁਰਖ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ ਹੋਏ, ਸਾਨੂੰ ਵੀ ਮਹਾਰਾਜ ਦੇ ਨਾਲ ਜੋੜਿਆ।
ਬਾਬਾ ਜੀ ਕੀਰਤਨ ਇੱਥੇ ਕਰਦੇ ਹੁੰਦੇ ਸੀ। ਮਾਫ ਕਰਨਾ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਪਰ ਬੇਨਤੀ ਕਰਦੇ ਹਾਂ ਕਿਉਂਕਿ ਇਸ ਬੇਨਤੀ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ। ਗੱਲ ਉਹੀ ਕਰਨੀ ਚਾਹੀਦੀ ਹੈ ਜਿਹੜੀ ਗੱਲ ਚੋਂ ਕੁਝ ਸਿੱਖਣ ਨੂੰ ਮਿਲ ਜਾਵੇ। ਬਾਬਾ ਜੀ ਕਹਿੰਦੇ ਕਹਿੰਦੇ ਭਾਈ ਗੁਰੂ ਘਰ ਆਉਂਦੇ ਹੋ? ਕਹਿੰਦੇ ਹਾਂਜੀ ਆਉਂਦੇ ਆ। ਇੱਥੇ ਪੰਜ ਦੀਵਾਨ ਸਜੇ ਇਸ ਸਥਾਨ ਤੇ। ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਮੇਰਾ ਕਲਾਸਮੇਟ ਮੇਰੇ ਨਾਲ ਆਇਆ ਭਾਈ ਮਨਪ੍ਰੀਤ ਸਿੰਘ ਖਾਸੀ ਕਲਾਂ ਤੋਂ, ਇਹ ਵੀ ਬਾਬਾ ਜੀ ਨਾਲ ਆਉਂਦੇ ਹੁੰਦੇ ਸੀ। ਇੱਥੇ ਪੰਜ ਦੀਵਾਨ ਸਜੇ। ਇੱਕ ਵਾਰ ਬਾਬਾ ਜੀ ਨੇ ਬਾਹਰ ਕਿਸੇ ਨੂੰ ਪੁੱਛ ਲਿਆ, ਕਹਿੰਦੇ ਭਾਈ ਪੰਜਾਂ ਦੀਵਾਨਾਂ ਚ ਆਇਆ? ਉਹ ਹੱਸ ਕੇ ਕਹਿੰਦਾ ਹਾਂਜੀ ਬਾਬਾ ਜੀ ਮੈਂ ਪੰਜਾਂ ਦੀਵਾਨਾਂ ਚ ਆਇਆ। ਕਹਿੰਦੇ ਚਲੋ ਚੜ੍ਹਦੀ ਕਲਾ, ਬਹੁਤ ਵਧੀਆ, ਆਇਆ ਕਰੋ। ਉਹ ਸਾਹਮਣੇ ਬਹਿ ਜਾਂਦਾ ਹੁੰਦਾ। ਬਾਬਾ ਜੀ ਨੇ ਪੁੱਛਿਆ ਬਾਹਰ ਦੀਵਾਨ ਦੀ ਸਮਾਪਤੀ ਤੋਂ ਬਾਅਦ, ਲਾਸਟ ਦੀਵਾਨ ਪੰਜਵਾਂ, ਕਹਿੰਦਾ ਹਾਂਜੀ ਬਾਬਾ ਜੀ ਪੰਜਾਂ ਦੀਵਾਨਾਂ ਚ ਆਉਣਾ। ਬਾਬਾ ਜੀ ਕਹਿੰਦੇ ਬਹੁਤ ਵਧੀਆ ਭਾਈ, ਬੜਾ ਪ੍ਰੇਮ ਹੈ ਤੁਹਾਡਾ ਮਹਾਰਾਜ ਨਾਲ। ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਾਖੀਆਂ, ਉਹਨਾਂ ਦਾ ਇਤਿਹਾਸ ਸੁਣਾਉਂਦੇ ਹੁੰਦੇ ਪੰਜਾਂ ਦੀਵਾਨਾਂ 'ਚ ਬਾਬਾ ਜੀ, ਬਾਬਾ ਭੁਪਿੰਦਰ ਸਿੰਘ ਜੀ। ਉਹ ਜਦੋਂ ਬੰਦੇ ਨੂੰ ਪੁੱਛਿਆ, ਕਹਿੰਦੇ ਬਈ ਪੰਜੇ ਦੀਵਾਨ ਸੁਣੇ? ਕਹਿੰਦੇ ਹਾਂਜੀ ਪੰਜੇ ਸੁਣੇ। ਕਹਿੰਦੇ ਫਿਰ ਕੀ ਸੁਣਾਇਆ? ਕਹਿੰਦਾ ਇਹ ਤਾਂ ਨਹੀਂ ਜੀ ਪਤਾ। ਆਖੋ ਸਤਨਾਮ ਕਹਿੰਦਾ ਇਹ ਤਾਂ ਨਹੀਂ ਜੀ ਪਤਾ ਕੀ ਸੁਣਾਇਆ, ਪਰ ਧਾਰਨਾ ਬਹੁਤ ਸੋਹਣੀਆਂ ਪੜ੍ਹੀਆਂ, ਸਾਜ਼ ਬੜੇ ਸੋਹਣੇ ਵੱਜੇ।
ਸ੍ਰੀ ਵਾਹਿਗੁਰੂ।
ਕਹਿੰਦੇ ਇਹ ਸਾਜ਼ ਤੇਰੇ ਅੰਦਰ ਵੀ ਵੱਜਦੇ ਨੇ। ਬਾਬਾ ਜੀ ਕਹਿੰਦੇ ਭੁਪਿੰਦਰ ਸਿੰਘ ਜੀ ਕਹਿੰਦੇ ਇਹ ਸਾਜ਼ ਤੇਰੇ ਅੰਦਰ ਵੀ ਵੱਜਦੇ ਨੇ, ਇਹ ਅਨਹਦ ਸਾਜ਼ ਤੇਰੇ ਅੰਦਰ ਵੱਜਦੇ ਨੇ, ਪਰ ਜਦੋਂ ਇਕਾਂਤ ਜਗ੍ਹਾ ਵਿੱਚ ਭਾਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਬੈਠ ਕੇ, ਮਹਾਰਾਜ ਦੀ ਗੋਦ ਵਿੱਚ ਬੈਠ ਕੇ ਆਨੰਦ ਨਾਲ ਬਾਣੀ ਪੜ੍ਹੇਗਾ ਨਾ, ਤੇਰੇ ਅੰਦਰ ਸਾਜ਼ ਵੱਜਣਗੇ। ਚੌਪਈ ਸਾਹਿਬ ਆਰਾਮ ਨਾਲ ਆਨੰਦ ਨਾਲ ਬੈਠ ਕੇ ਪੜ੍ਹੇਗਾ, ਹਮਰੀ ਕਰੋ ਹਾਥ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਕਹਿੰਦੇ ਸਾਜ਼ ਖੁਦ ਤੇਰੇ ਨਾਲ ਵੱਜਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਇਹ ਢੋਲਕੀਆਂ ਚਮਟੀਆਂ ਤਾਂ ਦੁਨਿਆਵੀ ਨੇ, ਇਹ ਬਾਜੇ ਵਗੈਰਾ ਦੁਨਿਆਵੀ ਨੇ, ਪਰ ਜੋ ਸਾਜ਼ ਤੇਰੇ ਅੰਦਰ ਵੱਜਦੇ ਨੇ ਉਹਨਾਂ ਨੂੰ ਮਹਿਸੂਸ ਕਰ। ਬਾਬਾ ਜੀ ਕਹਿੰਦੇ, ਉਹ ਕਹਿੰਦੇ ਠੀਕ ਹੈ ਬਾਬਾ ਜੀ, ਅੱਗੇ ਤੋਂ ਧਿਆਨ ਰੱਖਾਂਗੇ। ਮੈਂ ਤਾਂ ਬੇਨਤੀ ਕੀਤੀ ਹੈ। ਦੇਖੋ ਆਪਾਂ ਕਿੰਨੀ ਸੰਗਤ, ਆਪਾਂ ਕਿੰਨੇ ਜੁੜ ਕੇ ਬੈਠੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਆਪਾਂ ਜੁੜ ਕੇ ਬੈਠੇ ਹਾਂ।
ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਉਣ, ਤੰਦਰੁਸਤੀਆਂ, ਗੁਰਸਿੱਖੀ ਵਾਲਾ ਜੀਵਨ ਆਪ ਸਾਰਿਆਂ ਨੂੰ ਬਖਸ਼ਿਸ਼ ਕਰਨ। ਸਭ ਸੰਗਤ ਦਾ, ਇਥੋਂ ਦੀ ਮੈਨੇਜਮੈਂਟ ਦਾ, ਸਾਰਿਆਂ ਦਾ ਧੰਨਵਾਦ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਰਲ ਕੇ।